ਅ, ਆਪਣੀ ਜਿਹੜੀ ਅਗਲੀ ਗੱਲ ਕਰੀਏ ਅ, ਇਸ ਦੇ ਵਿੱਚ ਵਰਲਡ ਇਕਨੋਮਿਕ ਫੋਰਮ ਡੇਵੋਸ ਦੇ ਵਿੱਚ ਹਰ ਸਾਲ ਹੁੰਦੀ ਆ। ਅ, ਅਗਲਾ ਡੈਕੇਡ Business ਨੂੰ ਜਿਹੜਾ ਉਹ ਲੈ ਕੇ ਆ, ਉਹ ਕਿੱਦਾਂ ਦਾ ਰਹਿਣ ਵਾਲਾ ਆ, ਉਹਦੇ ਬਾਰੇ ਵੀ ਚਰਚਾ ਜਿਹੜੀ ਉੱਥੇ ਚੱਲ ਰਹੀ ਹੈ। ਕੀ ਚਰਚਾਵਾਂ ਨੇ, ਕੀ ਕਿਆਸ ਰਾਈਆਂ ਜਿਹੜੀ ਆ W E F ਦੱਸ ਰਿਹਾ?
ਹਾਂਜੀ, ਸੋ ਨਾ ਇਹ ਬੜਾ ਕੰਪਲਿਕੇਟਿਡ ਜਿਹਾ ਟੌਪਿਕ ਉਹ ਸਾਹਮਣੇ ਲੈ ਕੇ ਆਇਆ, ਪਰ ਬੜਾ ਇੰਟਰਸਟਿੰਗ ਵੀ ਹੈ ਨਾਲ ਦੀ ਨਾਲ।
ਹੂੰ
ਕੰਪਲਿਕੇਟਿਡ ਇਸ ਤਰ੍ਹਾਂ ਕਿ ਅ, ਜਿਹੜਾ ਅਗਲੇ ਡੈਕੇਡ ਦੀ ਹੁਣ ਗੱਲ ਕਰ ਰਹੇ ਆ, ਆਫ ਕੋਰਸ A I ਤੇ ਉਹਦੇ ਵਿੱਚ ਮਿਡ ਐਂਡ ਸੈਂਟਰ ਵਿੱਚ ਤਾਂ ਹੈ ਹੀ ਹੈ ਵਾ।
ਹੂੰ ਹੂੰ
ਤੇ ਪਰ ਉਹਦੇ ਵਿੱਚ ਇਹ ਆ ਕਿ ਇਹ ਜਿਹੜੀ ਮਾਰਕੀਟ ਆ ਕਾੜੀ ਕਾਫੀ ਸ਼ਿਫਟ ਹੋ ਰਹੀ ਆ। ਸੋ ਭਾਵੇਂ ਕਿ ਇਹ ਬੜਾ ਕੰਪਲਿਕੇਟਿਡ ਟੌਪਿਕ ਆ, ਨੂੰ ਇਸੇ ਆਪਣੇ ਟਾਕ ਸ਼ੋਅ ਵਿੱਚ ਲਿਆਉਣ ਦਾ ਮਤਲਬ ਖਾਸ ਤੌਰ ਤੇ ਜਿਹੜੇ Business ਓਨਰਸ ਆ ਨਾ, ਉਹਨਾਂ ਦੇ ਵਾਸਤੇ ਆ ਕਿ ਉਹ ਜਦੋਂ ਆਪਾਂ ਵਰਲਡ ਇਕਨੋਮਿਕ ਫੋਰਮ ਹੈ ਨਾ, ਦੁਨੀਆ ਦਾ ਸਭ ਤੋਂ ਵੱਡਾ Business ਦਾ ਫੋਰਮ ਆ, ਅ, ਤੇ ਉਹਦੇ ਵਿੱਚ ਜੇ ਉਹ ਗੱਲਾਂ ਕਰ ਰਹੇ, ਉਹਨਾਂ ਕੋਲ ਡੈਫੀਨਿਟਲੀ ਜਿਹੜੀ ਇੰਟੈਲੀਜੈਂਸ ਆ ਉਹ ਬਹੁਤ ਜ਼ਿਆਦਾ ਹੈਗੀ ਆ।
ਹੂੰ
ਪੂਰੀ ਦੁਨੀਆ ਤੋਂ ਉਹਨਾਂ ਇੰਟੈਲੀਜੈਂਸ ਇਕੱਠੀ ਕੀਤੀ ਆ। ਅਮ, ਅ, ਜਿਹੜੇ ਹਰ ਸਾਲ ਉਹਨਾਂ ਦਾ ਡੇਵੋਸ ਦੇ ਵਿੱਚ ਇਵੈਂਟ ਹੁੰਦਾ, ਜਿਹੜਾ ਕਿ ਅੱਜ ਕੱਲ੍ਹ ਵੀ ਚੱਲ ਰਿਹਾ ਵਾ, ਉਹਦੇ ਬਾਰੇ ਵੀ ਆਪਾਂ ਆਉਣ ਵਾਲੇ ਟਾਕ ਸ਼ੋਅ ਵਿੱਚ ਗੱਲਬਾਤ ਕਰਾਂਗੇ।
ਹੂੰ ਹੂੰ
ਉਹਨੇ ਇਹ ਕਿਹਾ ਕਿ ਅ ਫਿਊਚਰ ਆਫ A I ਆ, ਅ, ਉਹ ਆਪਾਂ ਨੂੰ ਬਿਲਕੁਲ ਪਰਫੈਕਟਲੀ ਤਾਂ ਨਹੀਂ ਪਤਾ, ਪਰ ਇਹ ਆ ਵੀ ਉਹ A I ਦੇ ਆਲੇ ਦੁਆਲੇ ਰਹੂਗਾ, ਹੈ ਨਾ।
ਅੱਛਾ।
ਉਹਦੇ ਵਿੱਚ ਉਹਨੇ ਨਾ ਉਹਨਾਂ ਕਈ ਸਟੇਜਿਸ ਆ ਇਹਦੇ ਸੰਬੰਧ ਦੇ ਵਿੱਚ ਦੱਸੀਆਂ। ਉਹ ਇਹ ਆ ਕਿ ਜਿਹੜੇ ਆਪਣੇ ਜਿਹੜੇ ਲੋਕ ਜਾਂ ਜਿਹੜੇ Business ਆਪਣੇ ਆਪ ਨੂੰ ਰੀਆਰਗੇਨਾਈਜ਼ ਕਰ ਸਕਣਗੇ ਅਰਾਊਂਡ, ਉਹਨਾਂ ਵਰਡ ਵਰਤਿਆ ਸਕੇਲੇਬਲ ਇੰਟੈਲੀਜੈਂਸ, ਹੈ ਨਾ।
ਅੱਛਾ।
ਛੋਟੀ ਕੋਈ ਇੱਕ ਇੱਕ ਜਗ੍ਹਾ ਤੇ ਤੁਸੀਂ ਅ, ਕੋਈ ਚੀਜ਼ ਨੂੰ ਪਰਫ- ਅ, ਵਧੀਆ ਤਰੀਕੇ ਦੇ ਨਾਲ ਕਰ ਲਿਆ, ਪਰ ਗੱਲ ਇਹ ਹੈ ਕਿ ਕੀ ਤੁਸੀਂ ਉਹਨੂੰ ਸਕੇਲ ਕਰ ਸਕਦੇ ਹੋ ਵੱਡੇ ਲੈਵਲ ਦੇ ਉੱਤੇ as you grow your business, ਤੇ ਉਹ ਜਿਹੜੇ ਆ ਉਹ ਡੋਮੀ ਉਹ Business ਜਿਹੜੇ ਆ ਉਹ ਡੋਮੀਨੇਟ ਕਰਨਗੇ।
ਹੂੰ ਹੂੰ ਹੂੰ
ਉਹ ਇੱਦਾਂ ਦੇ ਐਂਟਰਪ੍ਰਾਈਜ਼ ਜਿਹੜੇ ਉਹ ਸਾਹਮਣੇ ਲੈ ਕੇ ਆਉਣਗੇ ਜਿਹੜੇ ਕਿ ਪਿਛਲੀ ਲਾਸਟ ਸੈਂਚੁਰੀ ਤੋਂ ਉਹ ਥੋੜ੍ਹੇ ਜਿਹੇ ਵੱਖ ਹੋਣਗੇ। ਹੁਣ ਅਗੇਨ ਮੈਂ ਕਿਹਾ ਨਾ ਕੰਪਲਿਕੇਟਿਡ ਟੌਪਿਕ ਆ, ਪਰ ਇਹਦੀ ਆਪਾਂ ਐਗਜ਼ਾਮਪਲ ਇੱਕ ਲੈ ਲੈਂਦੇ ਹਾਂ ਹੁਣ।
ਦੱਸੋ। ਹੂੰ
ਅਮ ਚੈਟ ਜੀਪੀਟੀ ਆਪਾਂ ਆਫਲਾਈਨ ਜਿੱਦਾਂ ਗੱਲ ਕਰਦੇ ਸੀ, ਚੈਟ ਜੀਪੀਟੀ ਨੇ ਕਾਫੀ ਡੋਮੀਨੈਂਸ ਰਹੀ ਆ ਔਰ ਹੁਣ ਵੀ ਹੈਗੀ ਵੈਸੇ ਉਹਦੀ। ਅ, ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਬੈਠੇ ਹਾਂ, ਦੋ ਹਜ਼ਾਰ ਬਾਈ ਤੋਂ ਲੈ ਕੇ ਛੱਬੀ ਤੱਕ ਚਾਰ ਸਾਲ ਤੱਕ ਚੈਟ ਜੀਪੀਟੀ ਤੇ ਇੱਕ ਵੱਡੀ ਡੋਮੀਨੈਂਸ ਰਹੀ ਆ ਚੈਟ ਬੋਟਸ ਦੇ ਮਾਮਲੇ ਦੇ ਵਿੱਚ ਜਾਂ A I ਦੇ ਇਨ ਜਨਰਲ ਮਾਮਲੇ ਦੇ ਵਿੱਚ।
ਹੂੰ
ਜਦੋਂ ਕੋਈ A I ਦਾ ਨਾਂ ਲੈਂਦਾ, ਚੈਟ ਬੋਟ ਚੈਟ ਜੀਪੀਟੀ ਸਾਹਮਣੇ ਉਹਨਾਂ ਦੇ ਆ ਜਾਂਦਾ ਸੀ,
ਜਿੱਦਾਂ ਸਰਚ ਲਈ ਗੂਗਲ ਆ,
ਹੈ ਨਾ, ਜਿੱਦਾਂ ਸਰਚ ਦੇ ਲਈ ਗੂਗਲ ਆ ਜਾਂ ਆਪਰੇਟਿੰਗ ਸਿਸਟਮ ਦੇ ਲਈ ਮਾਈਕਰੋਸਾਫਟ ਆ, ਸੋਸ਼ਲ ਮੀਡੀਆ ਦੇ ਲਈ ਮੈਟਾ, ਐਕਸ ਵਗੈਰਾ।
ਵਿੰਡੋਜ਼ ਆ, ਹਾਂ।
ਦੋ ਹਜ਼ਾਰ ਤੇਈ ਦੇ ਵਿੱਚ ਮਾਈਕਰੋਸਾਫਟ ਦੇ ਜਿਹੜੇ ਸੀਈਓ ਆ, ਉਹਨਾਂ ਕਿਹਾ ਕਿ ਮਾਈਕਰੋਸਾਫਟ ਤੇ ਗੂਗਲ ਦੋਹਾਂ ਦੇ ਜਿਹੜੇ ਸੀਈਓ, ਉਹਨਾਂ ਕਿਹਾ ਕਿ ਭਾਈ ਆਪਾਂ ਸਾਡੇ ਲਈ ਇਹ ਜਿਹੜਾ ਕੰਮ ਹੈ ਕੋਡ ਰੈਡ ਹੀ ਆ, ਕਿਉਂਕਿ ਗੂਗਲ ਦੀ ਮ- ਖਾਸ ਤੌਰ ਦੇ ਉੱਤੇ ਗੱਲ ਕਰੀਏ ਤੇ ਉਹਨਾਂ ਦਾ ਜਿਹੜਾ ਸਰਚ ਆ, ਜਿਹਦਾ ਉਹਨਾਂ ਦਾ ਬ੍ਰੈਡ ਐਂਡ ਬਟਰ ਆ, ਉਹਨੂੰ ਚੈਟ ਜੀਪੀਟੀ ਨੇ ਸਿੱਧਾ ਇੰਪੈਕਟ ਕੀਤਾ। ਲੋਕੀ ਗੂਗਲ ਦੇ ਉੱਤੇ ਨਹੀਂ ਜਾਂਦੇ ਸੀ, ਚੈਟ ਜੀਪੀਟੀ ਜਨਰੇਟਿਵ A I ਦੇ ਨਾਲ ਆਪਣੇ ਸਰਚ ਰਿਜ਼ਲਟ ਦੇਖਣ ਲੱਗ ਗਏ। ਹੁਣ ਉਸ ਤੋਂ ਬਾਅਦ ਇਨ ਦਾ ਫੋਲੋਇੰਗ ਈਅਰ ਦੋ ਹਜ਼ਾਰ ਚੌਵੀ ਪੰਜੀ ਦੇ ਵਿੱਚ ਆਪਾਂ ਇਹ ਦੇਖਿਆ ਕਿ ਬਹੁਤ ਜ਼ਿਆਦਾ ਜਿਹੜੀ ਸ਼ਾਪਿੰਗ ਦੀ ਟ੍ਰੈਫਿਕ ਆ ਉਹ ਚੈਟ ਜੀਪੀਟੀ ਦੇ ਰਾਹੀਂ, ਸੋ ਉਹਨਾਂ ਦੇ ਐਡਵਰਟਾਈਜ਼ਰ ਜਿਹੜੇ ਆ ਗੂਗਲ ਤੋਂ ਚੈਟ ਜੀਪੀਟੀ ਵੱਲ ਜਾਣਾ ਸ਼ੁਰੂ ਕੀਤੇ।
ਤੇ ਉਹਨਾਂ ਕਿਹਾ ਭਾਈ ਸਾਡਾ ਕੋਡ ਰੈੱਡ ਆ ਵੀ ਇਹ ਤੇ ਸਾਡੇ Business ਨੂੰ ਸਮਰੱਥਾ ਰੱਖਦੀ ਹੈ ਖਾਣ ਪੀਣ ਦੀ ਜੇ ਖਾਣ ਦੀ ਜੇ ਅਸੀਂ ਇਹਦੇ ਵਿੱਚ
ਚੇਂਜ ਨਾ ਲਿਆਂਦੇ।
ਸਕਸੈਸਫੁਲ ਆਪਣੀ ਚੇਂਜ ਨਾ ਲਿਆਂਦੀ। ਉਹਨਾਂ ਇੱਕ ਜਿਹੜੀ ਡਿਵੀਜ਼ਨ ਆ ਉਹਨੂੰ ਪੂਰਾ ਲੇ ਆਫ ਕੀਤਾ, ਵੱਡੇ ਤੌਰ ਦੇ ਉੱਤੇ ਤਾਂ ਲੇ ਆਫ ਕੀਤੀਆਂ, ਸਟ੍ਰੀਮਲਾਈਨ ਕੀਤੀਆਂ ਆਪਣੀ Business ਪ੍ਰਾਇੋਰਟੀ ਤੇ ਏ ਆਈ ਦੇ ਉੱਤੇ ਲੈ ਕੇ ਆਏ। ਤੇ ਉਹਦੇ ਜਿਹੜੇ ਰਿਜ਼ਲਟ ਆ ਰਾਜਕਰਨ, ਦੋ ਹਜ਼ਾਰ ਪੱਚੀ ਦੇ ਮਿਡ ਤੋਂ ਬਾਅਦ ਕਹਿ ਲਓ ਕਿ ਦੋ ਹਜ਼ਾਰ ਪੱਚੀ ਦੀ ਫਾਲ ਵਿੱਚ ਸਾਨੂੰ ਦਿਖਣੇ ਸ਼ੁਰੂ ਹੋ ਗਏ।
ਹੂੰ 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 ਹੂੰ
ਤੇ ਹੁਣ ਜਿਹੜਾ ਜਦੋਂ ਦੋ ਹਜ਼ਾਰ ਪੱਚੀ ਦੀ ਫਾਲ ਆਈ ਆ ਤੇ ਜਿਹੜੇ ਜੈਮਿਨਾਈ ਦੇ ਰਿਜ਼ਲਟਸ ਆ, ਹੈ ਨਾ, ਉਹਨਾਂ ਦੇ ਕਾਫੀ ਕੁਝ ਜਿਹੜੇ ਇਨੀਸ਼ੀਅਲੀ ਚੀਜ਼ਾਂ ਲੈ ਕੇ ਆਂਦੀਆਂ, ਇਮੇਜਸ ਬਣਾਉਣੇ ਸ਼ੁਰੂ ਕੀਤੀਆਂ ਜੈਮਿਨਾਈ ਨੇ, ਤੇ ਉਹ ਕਾਫੀ ਉਹਨਾਂ ਦਾ ਹਾਸਾ ਮਖੌਲ ਬਣਿਆ ਵੀ ਕਿੱਦਾਂ ਦੀ ਇਮੇਜਸ ਉਹਨਾਂ ਲੈ ਕੇ ਆਂਦੀਆਂ ਸਾਹਮਣੇ, ਹੈ ਨਾ।
ਹੂੰ ਹੂੰ
ਤੇ ਪਰ ਉਹਨਾਂ ਆਪਣੀ ਗਲਤੀਆਂ ਤੋਂ ਸਿੱਖਿਆ, ਆਪਣੇ ਆਪ ਨੂੰ ਆਰਗੇਨਾਈਜ਼ ਕੀਤਾ। ਜਿਹੜੀ ਮੈਂ ਹੁਣ ਵਰਲਡ ਇਕਨੋਮਿਕ ਫੋਰਮ ਵਾਲੀ ਗੱਲ ਦੇ ਉੱਤੇ ਆ ਰਿਹਾ ਕਿ those willing to reorganize around scalable intelligence will create enterprise fundamentally different from last century। ਇਹ ਇਹ ਜਿਹੜੀ ਇਹ ਥੀਮ ਆ ਇਹ ਗੱਲ ਦਾ, ਵਰਲਡ ਇਕਨੋਮਿਕ ਫੋਰਮ ਦੀ ਗੱਲ ਦਾ। ਸੋ ਉਹਨਾਂ ਨੇ ਫਿਰ ਉਹਨਾਂ ਉਹ ਜਦੋਂ ਦੋ ਹਜ਼ਾਰ ਪੱਚੀ ਦੀ ਫਾਲ ਵਿੱਚ ਉਹਨਾਂ ਆਪਣੇ ਆਪ ਨੂੰ ਜੈਮਿਨਾਈ ਦੇ ਜੈਮਿਨਾਈ ਨੇ ਪ੍ਰੂਵ ਕਰਨਾ ਸ਼ੁਰੂ ਕੀਤਾ, ਤੇ ਫਿਰ ਚੈਟ ਜੀਪੀਟੀ ਵਾਲੇ ਜਿਹੜੇ ਓਪਨ ਏਆਈ ਕਹਿੰਦੇ, ਸੈਮ ਐਲਟਮੈਨ ਕਹਿੰਦੇ ਉਹ ਭਾਈ ਸਾਡੇ ਲਈ ਹੁਣ ਕੋਡ ਰੈੱਡ ਆ। ਸੋ ਹੁਣ ਮੈਂ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਇਹ ਦੱਸਦਾ, ਵਾਈਲ ਚੈਟ ਜੀਪੀਟੀ ਜਿਹੜੀ ਉਹਦੀ ਡੋਮੀਨੈਂਸ ਅੱਜ ਵੀ ਐਗਜ਼ਿਸਟ ਕਰਦੀ ਆ, ਪਰ ਜੈਮਿਨਾਈ ਜਿਹੜੀ ਆ ਉਹ ਐਟ ਪਾਰ।
ਹੂੰ
ਖਾਸ ਤੌਰ ਦੇ ਉੱਤੇ ਜਿਹੜੇ ਸਾਡੇ ਵਰਗੇ ਲੋਕ ਆ ਜਿਨ੍ਹਾਂ ਦੀ ਭਾਸ਼ਾ Punjabi ਜਿਹੜੀ ਉਹਨਾਂ ਨੂੰ ਟੈਕਨੀਕਲ ਲੈਂਗੁਏਜ ਵਿੱਚ ਅਸੀਂ ਲੋ ਰਿਸੋਰਸ ਲੈਂਗੁਏਜ ਕਹਿੰਦੇ ਆ, ਉਹਦੇ ਵਿੱਚ ਵੀ ਕੰਟੈਕਸਟ ਨੂੰ ਸਮਝਣ ਦੇ ਵਾਸਤੇ ਚੈਟ ਜੀਪੀਟੀ ਦੇ ਨਾਲੋਂ ਜੈਮਿਨਾਈ ਜਿਹੜਾ ਉਹ ਜ਼ਿਆਦਾ ਬੈਟਰ ਜੌਬ ਕਰਦਾ ਵਾ ਅੱਜ ਦੇ ਟਾਈਮ ਦੇ ਵਿੱਚ। ਇਹ ਮੈਂ ਆਪਣੇ ਤਜਰਬੇ ਤੋਂ ਦੇਖਿਆ ਤੇ ਲਗਾਤਾਰ ਮੈਂ ਦੇਖ ਰਿਹਾ ਪਿਛਲੇ ਕੁਝ ਹਫ਼ਤਿਆਂ ਤੋਂ ਹਫ਼ਤਾਵਾਰੀ ਜਾਂ ਮੰਥਲੀ ਜਿਹੜੀ ਇੰਪਰੂਵਮੈਂਟ ਉਹ ਜੈਮਿਨਾਈ ਦੇ ਵਿੱਚ ਹੋ ਰਹੀ ਆ। ਸੋ ਇਹ ਐਗਜ਼ਾਮਪਲ ਤੋਂ ਇਹ ਸਾਰੀ ਗੱਲ ਨੂੰ ਸਮਝਿਆ ਜਾ ਸਕਦਾ। ਹੁਣ ਇਹ ਮਤਲਬ ਸਾਡੇ ਵਾਸਤੇ ਕੀ ਆ ਨਾ, ਜਿਹੜੇ ਸਾਡੇ Business ਓਨਰ ਆ, ਆਪਣੇ ਭਾਈਚਾਰੇ ਦੇ ਲੋਕ ਜਾਂ ਆਪਣੀ ਕਮਿਊਨਿਟੀ ਦੇ ਲੋਕ, ਉਹਨਾਂ ਨੂੰ ਫਿਰ ਮੈਂ ਲਾਈਨ ਦੁਬਾਰਾ ਰਿਪੀਟ ਕਰ ਦਿਆਂ ਕਿ ਵਰਲਡ ਇਕਨੋਮਿਕ ਫੋਰਮ ਕਹਿੰਦਾ those who willing to reorganize around scalable intelligence will create enterprise fundamentally different from last century। ਸੋ ਇਹਨੂੰ ਇਸ ਤਰੀਕੇ ਦੇ ਨਾਲ ਵੀ ਭਾਈ ਜਿਹੜਾ ਸਟੇਟਸ ਕੋ ਹੈਗਾ ਆਪਣੇ ਕੰਮ ਕਰਨ ਦਾ, ਵੀ ਇਸ ਤਰੀਕੇ ਨਾਲ ਹੀ ਆਪਾਂ ਕਰਦੇ ਆਏ ਪਿਛਲੇ ਤੀਹ ਸਾਲਾਂ ਤੋਂ, ਆਪਾਂ ਇਦਾਂ ਹੀ ਕੰਮ ਕਰਨਾ ਵਾ, ਉਹ ਉਹ ਅਪਰੋਚ ਨੂੰ ਆਪਾਂ ਛੱਡ ਕੇ ਆਪਾਂ you know ਆਪਾਂ ਦੇਖਦੇ ਹਾਂ ਕਿ Business ਜਿਹੜੇ ਉਹਨੂੰ ਲਗਾਤਾਰ ਆਪਾਂ ਨੂੰ ਅਪਡੇਟ ਕਰਨਾ ਪੈਂਦਾ। ਸੋ ਉਹਨੂੰ ਏ ਆਈ ਦੇ ਅਰਾਊਂਡ ਸਕੇਲੇਬਲ ਇੰਟੈਲੀਜੈਂਸ ਦੇ ਨਾਲ ਆਪਣੇ ਆਪ ਨੂੰ ਸਮਰੱਥ ਕਰੋ। ਉਹ ਜਿਹੜੇ ਤੁਸੀਂ Business ਆ ਉਹ ਫਿਊਚਰ ਵਿੱਚ ਇਕੱਲੇ ਸਰਵਾਈਵ ਹੀ ਨਹੀਂ ਕਰਨਗੇ, ਉਹ ਥਰਾਈਵ ਕਰਨਗੇ। ਇਹ ਸਾਰੀ ਗੱਲਬਾਤ ਦਾ ਕਰਨ ਦਾ ਮੋਟਿਵ ਇਹੀ ਆ। ਇਹਦੇ ਬਾਰੇ ਤੁਸੀਂ ਹੋਰ ਜਿਹੜੀ ਡਿਟੇਲ ਆ ਵਰਲਡ ਇਕਨੋਮਿਕ ਫੋਰਮ ਦੇ ਉੱਤੇ ਤੁਸੀਂ ਸਰਚ ਕਰ ਸਕਦੇ ਹੋ, ਨੈਕਸਟ ਡੈਕੇਡ ਆਫ Business. ਉਹਦੇ ਨਾਲ ਜੇ ਤੁਸੀਂ ਗੂਗਲ ਸਰਚ ਕਰੋਗੇ ਤਾਂ ਜਿਹੜੀ ਪੂਰੀ ਦੀ ਪੂਰੀ ਰਿਪੋਰਟ ਆ ਤੁਹਾਡੇ ਸਾਹਮਣੇ ਆ ਜਾਊਗੀ। ਸੋ ਹੋਰ ਜਾਣਕਾਰੀ ਤੁਸੀਂ ਉਹਦੇ ਤੋਂ ਲੈ ਸਕਦੇ। ਪਰ ਮੈਨੂੰ ਇਹ ਵੀ ਆਪਣੀ ਗੱਲਬਾਤ ਆਪਾਂ ਖਾਸ ਤੌਰ ਦੇ ਉੱਤੇ ਆਪਣੇ ਭਾਈਚਾਰੇ ਦੇ Business ਓਨਰਸ ਦੇ ਵਾਸਤੇ ਜ਼ਰੂਰ ਲੈ ਕੇ ਆਈਏ ਜੀ।
ਹੂੰ।